ਹੈਲੋ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Simran Kitchen and Vlog 'ਚ। ਸ਼ੁਰੂ ਕਰਦੇ ਆਪਾਂ ਅੱਜ ਦਾ ਵਲੌਗ ਤੇ ਅੱਜ ਦਾ ਵਲੌਗ ਜਿਹੜਾ ਆਪਣਾ ਬੜਾ ਹੀ ਵਧੀਆ ਰਹੂਗਾ। ਆਪਾਂ ਦਿਨ ਭਰ ਕੀ ਕਰਦੇ ਆ ਕੰਮ ਤੇ ਆਪਾਂ ਤੁਹਾਡੇ ਨਾਲ ਸਾਰਾ ਜਿਹੜਾ ਵਲੌਗ ਕਰਦੇ ਆ ਸਾਂਝਾ। ਤੇ ਕੁਛ ਕੁਛ ਚੀਜ਼ਾਂ ਹੁੰਦੀਆਂ ਜਿਹੜੀਆਂ ਆਪਾਂ ਤੁਹਾਨੂੰ ਨਾ ਜਿਹੜੀਆਂ ਨਹੀਂ ਦਿਖਾ ਪਾਉਂਦੇ ਆ, ਕੋਈ ਕੋਈ ਕਲਿੱਪ ਜਿਹੜੀ ਸਾਡੇ ਕੋਲ ਰਹਿ ਜਾਂਦੀ ਆ। ਜਿਸ ਤਰ੍ਹਾਂ ਸਵੇਰੇ ਸਵੇਰੇ ਕੰਮ ਕਰਦੇ ਆ, ਭੱਜ ਦੌੜ ਬੜੀ ਹੁੰਦੀ ਆ। ਤੇ ਅੱਜ ਮੈਂ ਸਭ ਤੋਂ ਪਹਿਲਾਂ ਧੋਤੇ ਕੰਬਲ। ਸਵੇਰੇ ਮੈਂ 5 ਵਜੇ ਹੀ ਕੰਬਲਾਂ ਨੂੰ ਭੇਂਤਾ ਡਰਮ ਦੇ ਵਿੱਚ, ਈਜ਼ੀ ਦੇ ਵੱਡੀ ਸ਼ੀਸ਼ੀ ਲਿਆਂਦੀ, ਦੋ ਕੰਬਲ ਭੇਂ। ਫਿਰ ਆਪਾਂ ਵੰਸ਼ ਨੂੰ ਕੀਤਾ ਤਿਆਰ, ਉਹਨੂੰ ਸਕੂਲ ਭੇਜਿਆ, ਨਾਸ਼ਤਾ ਕਰਾਇਆ। ਅੱਜ ਆਪਾਂ ਬਣਾਏ ਸੀ ਪਨੀਰ ਵਾਲੇ ਪਰੌਂਠੇ। ਤੇ ਉਸ ਤੋਂ ਬਾਅਦ ਫਿਰ ਨਵਦੀਪ ਵੰਸ਼ ਨੂੰ ਛੱਡ ਕੇ ਸਕੂਲੋਂ ਆਈ ਤੇ ਫਿਰ ਆਪਾਂ ਨਵਦੀਪ ਨੂੰ ਨਾਸ਼ਤਾ ਬਣਾ ਕੇ ਦਿੱਤਾ। ਉਹਨੇ ਨਾਸ਼ਤਾ ਕੀਤਾ, ਮੈਂ ਨਾਸ਼ਤਾ ਕੀਤਾ। ਤੇ ਉਸ ਤੋਂ ਬਾਅਦ ਆਪਾਂ ਨਾਲ ਦੀ ਨਾਲ ਜਿਹੜਾ ਜਦ ਤੱਕ ਇਹ ਨਵਦੀਪ ਨੂੰ ਛੱਡਣ ਗਈ, ਤਦ ਤੱਕ ਮੈਂ ਜਿਹੜਾ ਪਾਣੀ ਪੂਣੀ ਭਰਨਾ ਭਰ ਲਿਆ, ਕਿਉਂਕਿ ਸਾਡੇ ਇੱਥੇ ਸਵੇਰੇ ਵੀ ਪਾਣੀ ਆਉਂਦਾ, ਰਾਤ ਨੂੰ ਵੀ ਪਾਣੀ ਆਉਂਦਾ। ਸਵੇਰੇ ਜਦੋਂ ਹੁਣ ਸਵੇਰੇ ਆਉਣ ਲੱਗ ਪਿਆ, ਪਹਿਲਾਂ ਤਾਂ ਰਾਤ ਹੀ ਆਉਂਦਾ ਹੁੰਦਾ ਸੀ। ਤੇ ਜਦ ਤੱਕ ਪਾਣੀ ਆਉਣ ਡਿਆ ਸੀ ਤੇ ਆਪਾਂ ਸਾਰਾ ਕੁਝ ਭਰ ਕੇ, ਜਿਹੜਾ ਓਵਰਫਲੋ ਪਾਣੀ ਸੀ, ਓਵਰਫਲੋ ਹੋਣ ਡਿਆ ਸੀ, ਉਹਦੇ ਨਾਲ ਸਾਰੀਆਂ ਚੀਜ਼ਾਂ ਭਰ ਲਈਆਂ। ਫਿਰ ਉਸ ਤੋਂ ਬਾਅਦ ਨਵਦੀਪ ਨੂੰ ਦੇ ਕੇ ਨਾਸ਼ਤਾ, ਪਹਿਲਾਂ ਮੈਂ ਧੋਤੇ ਦੋਵੇਂ ਕੰਬਲ ਚੰਗੀ ਤਰ੍ਹਾਂ ਆਪਣੇ ਪੈਰਾਂ ਨਾਲ ਉਹਨਾਂ ਨੂੰ ਮਲ ਮਲ ਕੇ, ਮਲ ਮਲ ਕੇ ਦੋਵਾਂ ਕੰਬਲਾਂ ਨੂੰ ਧੋ ਕੇ ਚੰਗੇ ਪਾਣੀ 'ਚ ਹੰਘਾਲਿਆ, ਮੋਟਰ ਕਰ ਲਈ ਚਾਲੂ, ਪਾਣੀ ਚਾਲੂ ਹੋ ਗਿਆ। ਉਸ ਤੋਂ ਬਾਅਦ ਫਿਰ ਆਪਾਂ ਬੇਬੇ ਨੂੰ ਕਰਾਇਆ ਨਾਸ਼ਤਾ। ਬੇਬੇ ਨੂੰ ਨਾਸ਼ਤਾ ਕਰਾਉਣ ਤੋਂ ਬਾਅਦ ਫਿਰ ਮੈਂ ਧੋਤੇ ਭਾਂਡੇ। ਭਾਂਡੇ ਧੋ ਕੇ ਰਸੋਈ ਦੇ ਪੋਣੇ ਧੋਣ ਵਾਲੇ ਸੀ, ਪੋਣੇ ਧੋਤੇ। ਨਿੱਕੇ ਨਿੱਕੇ ਤੁਹਾਨੂੰ ਪਤਾ ਵਾ ਜਿਹੜੇ ਕੰਮ ਹੁੰਦੇ ਨਾ, ਬੜੇ ਛੋਟੇ ਛੋਟੇ ਕੰਮ ਹੋ ਜਾਂਦੇ ਆ। ਤੇ ਫਿਰ ਉਸ ਤੋਂ ਬਾਅਦ ਪਾਣੀ ਪੀਣ ਵਾਲਾ ਉਬਾਲਿਆ, ਕਿਉਂਕਿ ਮੈਂ ਹਮੇਸ਼ਾ ਪਾਣੀ ਉਬਾਲ ਕੇ ਹੀ ਪੀਂਦੀ ਆ। ਉਹ ਉਬਾਲਿਆ। ਇੱਦਾਂ ਕੰਮ ਕੁਮ ਕਰਦਿਆਂ ਨੂੰ ਫਿਰ ਹੋ ਗਿਆ ਟਾਈਮ। ਫਿਰ ਸਾਡੇ ਆ ਗਏ ਚਾਚੀ ਜੀ। ਤੇ ਫਿਰ ਉਸ ਤੋਂ ਬਾਅਦ ਮੈਂ ਨਹਾਉਣ ਚਲ ਗਈ, ਕਿਉਂਕਿ ਅੱਜ ਮੈਂ ਥੋੜ੍ਹਾ ਲੇਟ ਹੀ ਨਹਾਤੀ। ਤੇ ਵੈਸੇ ਮੈਂ ਹੁਣ ਥੋੜ੍ਹਾ ਲੇਟ ਨਹਾਉਂਦੀ ਹਾਂ, ਕਿਉਂਕਿ ਮੈਨੂੰ ਲੱਗਦਾ ਮੇਰੇ ਕਿ ਥੋੜ੍ਹਾ ਠੰਡ ਲੱਗਦੀ ਆ, ਮੌਸਮ ਹਜੇ ਓਨਾ ਬਦਲਿਆ ਨਹੀਂ ਆ। ਤੇ ਲੇਟ ਹੀ ਨਹਾਤੀ। ਕੱਲ੍ਹ ਵੀ ਮੈਂ ਬੜੀ ਲੇਟ ਨਹਾਤੀ ਸੀ, ਜਿੱਦਾਂ 9 ਕੁ ਵਜੇ ਦੇ ਲਾਗੇ ਬੰਨੇ। ਤੇ 9 ਵਜੇ ਮੈਂ ਨਹਾ ਲਿਆ। 9 ਵਜੇ ਨਹਾ ਕੇ ਚਾਚੀ ਜੀ ਆ ਗਏ, ਉਹਨਾਂ ਨੂੰ ਕੀਤੀ ਹੈਲੋ ਹਾਏ, ਉਹਨਾਂ ਨਾਲ ਗੱਪਸ਼ਪ ਮਾਰ ਕੇ ਫਿਰ ਮੈਂ ਆਪਣੀ ਵੀਡੀਓ ਦੀ ਕਰਨ ਲੱਗ ਪਈ ਤਿਆਰੀ। ਵੀਡੀਓ ਦੀ ਤਿਆਰੀ ਕਰਦਿਆਂ ਕਰਦਿਆਂ ਵੱਜ ਗਏ ਮੈਨੂੰ 10:30, 10:30 ਵੱਜ ਗਿਆ। ਤੇ ਹੁਣ ਮੈਂ ਲੱਗੀ ਹਾਂ ਇੱਕ ਵਾਰੀ ਚਾਹ ਪੀਣ। ਚਾਹ ਪੀ ਕੇ ਤੇ ਫਿਰ ਮੇਰੇ ਇੱਕ ਦੋ ਬਾਹਰ ਦੇ ਕੰਮ ਹੈ ਜਿਹੜੇ ਬੜੇ ਜ਼ਰੂਰੀ ਕੰਮ ਆ, ਬੈਂਕ ਜਾਣਾ ਵਾ, ਇੱਕ ਦੋ ਕੰਮ ਉਹ ਵਾ। ਤੇ ਉਸ ਤੋਂ ਬਾਅਦ ਹੋਰ ਵੀ ਕਿੰਨੇ ਕੰਮ ਹੁੰਦੇ। ਅੱਜ ਦੁਪਹਿਰ ਦੀ ਹਜੇ ਰੋਟੀ ਦੇ ਬਾਰੇ ਕੁਛ ਨਹੀਂ ਸੋਚਿਆ, ਕੁਛ ਬਣਾਇਆ ਨਹੀਂ ਆ, ਕੁਛ ਸੋਚਿਆ ਨਹੀਂ ਆ। ਮੈਂ ਸੋਚਿਆ ਜੇ ਜ਼ਿਆਦਾ ਲੇਟ ਹੋ ਜਾਊਗਾ ਤੇ ਕੋਈ ਗੱਲ ਨਹੀਂ, ਦੁਪਹਿਰੇ ਆਪਾਂ ਲੂਣ ਵਾਲੇ ਚੌਲ ਬਣਾ ਲਾਂਗੇ, ਹੈ ਨਾ। ਮੈਂ ਨਿਊਟਰੀਲਾ ਪਾ ਕੇ, ਸੋਇਆ ਵੜੀ ਪਾ ਕੇ ਚੌਲ ਜਿਹੜੇ ਬੱਚੇ ਖੁਸ਼ ਹੋ ਕੇ ਖਾ ਲੈਂਦੇ ਆ, ਤੇ ਉਹ ਬਣਾ ਲਾਂਗੇ। ਆਟਾ ਗੁੱਝਾ ਹੋਇਆ ਪਿਆ ਵਾ ਤੇ ਬੇਬੇ ਨੂੰ ਦੋ ਪਰੌਂਠੇ ਬਣਾ ਦਾਂਗੇ ਜਾਂ ਦੋ ਕੋਈ ਵੀ ਚਾਹ ਦੇ ਨਾਲ। ਵੈਸੇ ਬੇਬੇ ਵੀ ਚੌਲ ਖਾ ਲੈਂਦੀ, ਪਰ ਉਨੀ ਬੇਬੇ ਖੁਸ਼ ਹੋ ਕੇ ਚੌਲ ਖਾਂਦੀ ਨਹੀਂ ਗੀ, ਹੈ ਨਾ। ਰੋਟੀ ਜ਼ਿਆਦਾ ਖਾਣਾ ਪਸੰਦ ਕਰਦੀ, ਨਹੀਂ ਤੇ ਪਿਆਜ਼ ਵਾਲੇ ਪਰੌਂਠੇ ਤੇ ਕਿਤੇ ਨਹੀਂ ਗਏ ਆ, ਹੈ ਨਾ। ਤੇ ਹੁਣ ਮੈਂ ਲੱਗੀ ਸੀ ਚਾਹ ਪੀਣ, ਵੀਡੀਓ ਬਣ ਗਿਆ। ਬਹੁਤ ਹੁੰਦਾ ਕੰਮ ਪਹਿਲਾਂ ਵੀਡੀਓ, ਕਿਉਂਕਿ ਬੜੀਆਂ ਹੀ ਕਲਿੱਪਾਂ ਨਾ ਵਿੱਚ ਫੋਨ ਦੇ ਵਿੱਚ ਬੜੀ ਦਿਨਾਂ ਦੀਆਂ ਇਕੱਠੀਆਂ ਹੋ ਹੋ ਪਈਆਂ ਸੀ। ਤੇ ਜਦੋਂ ਫਿਰ ਨਾ ਇਕੱਠੀਆਂ ਹੋ ਜਾਂਦੀਆਂ ਵਾ ਨਾ, ਤੇ ਫਿਰ ਉਹਨਾਂ ਨੂੰ ਮਤਲਬ ਫੋਨ ਵੀ ਤੇ ਇੰਨੀ ਜਿਹੜੀ ਆ ਮੈਮੋਰੀ ਸਾਰੀ ਉਹਦੀ ਭਰ ਜਾਂਦੀ ਹੈ। ਫਿਰ ਉਹਨੂੰ ਮੈਂ ਡਿਲੀਟ ਕੀਤਾ ਸਾਰਿਆਂ ਨੂੰ, ਸਾਰੀਆਂ ਕਲਿੱਪਾਂ ਇਕੱਠੀਆਂ ਕੀਤੀਆਂ, ਵੀਡੀਓ ਪਾਈ, ਬਣਾਈ, ਬਹੁਤ ਫੋਨ ਦਾ ਵੀ ਕੰਮ ਕੀਤਾ। ਕਮ ਸੇ ਕਮ ਵੀ ਮੈਨੂੰ 1 ਘੰਟਾ ਫੋਨ ਤੇ ਲੱਗ ਗਿਆ। ਸੋ ਕਦੇ ਕਦੇ ਬੱਚੇ ਬੋਲ ਦਿੰਦੇ ਆ ਕਿ ਇੰਨਾ ਚਿਰ ਤੁਸੀਂ ਫੋਨ ਫੜ ਕੇ, ਉਹਨਾਂ ਨੂੰ ਪਤਾ ਅਸੀਂ ਕੰਮ ਹੀ ਕਰਦੇ ਆ ਫੋਨ ਫੜ ਕੇ, ਅਸੀਂ ਕੋਈ ਫੋਨ ਤੇ ਕੋਈ ਵੀ ਵੀਡੀਓ ਨਹੀਂ ਵੇਖਣ ਦੇ। ਸੋ ਬਾਕੀ ਸਭ ਠੀਕ ਠਾਕ ਵਾ। ਤੇ ਗੱਲਾਂ ਚੋਂ ਗੱਲ ਚੇਤੇ ਆਈ ਗੱਲ ਕਿ ਹੜ੍ਹਾਂ ਦੀਆਂ ਜਿੱਦਾਂ ਹੁਣ ਵੀਡੀਓ ਕਿੰਨੀਆਂ ਆਉਂਦੀਆਂ ਤੇ ਆਪਾਂ ਕਦੀ ਵੇਖ ਨਹੀਂ ਸਕਦੇ, ਕਦੀ ਕਦੀ ਵੇਖ ਲਈਦੀ ਆ ਵਾ। ਤੇ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਵਾ, ਨੁਕਸਾਨ ਤੇ ਹੋ ਗਿਆ ਵਾ, ਹੁਣ ਸਾਲਾਂ ਤੇ ਪੈ ਗਿਆ ਕੰਮ। ਬਾਕੀ ਰਾਸ਼ਨ ਇੰਨਾ ਕੁ ਲੋਕੀ ਖਰਾਬ ਕਰਨ ਦੇ ਆ ਨਾ, ਫਿਰ ਉਹੀ ਗੱਲ ਕਹਿੰਦੇ ਹੁੰਦੇ ਆ ਨਾ, ਪਹਿਲਾਂ ਤੇ ਬੰਦਾ ਮੰਗਦਾ ਵਾ ਰੱਬ ਕੋਲੋਂ, ਜੇ ਦੇ ਦਿੰਦਾ ਵਾ ਤੇ ਫਿਰ ਲੋਕਾਂ ਕੋਲ ਸਾਂਭਿਆ ਨਹੀਂ ਜਾਂਦਾ, ਹਨਾ। ਦਾਨ ਕਰਨ ਵਾਲੇ ਬਹੁਤ ਦਾਨੀ ਸੱਜਣ ਆ, ਦਾਨ ਕਰਨ ਦੇ ਆ, ਹਨਾ। ਤੇ ਜਿਹੜੇ ਅੱਗੇ ਦੇਣ ਵਾਲੇ ਆ, ਉਹ ਜਿੱਥੇ ਜੀ ਕਰਦਾ ਦੇ ਜਾਂਦੇ, ਸੁੱਟ ਦਿੰਦੇ। ਰੋਡ ਦੇ ਉੱਤੇ ਵੇਖਿਆ ਇੱਕ ਜਗ੍ਹਾ ਤੇ ਰੋਟੀਆਂ ਦੇ ਇੰਨੇ ਢੇਰ ਲੱਗੇ, ਲਾਗੇ ਹੀ ਲੰਗਰ ਕਿਤੇ ਬਣਨ ਦਿਆ ਸੀ। ਉਹ ਕਿੱਥੋਂ ਦੀ ਵੀਡੀਓ ਸੀ ਮੈਨੂੰ ਪਤਾ ਨਹੀਂ ਆ। ਲੰਗਰ ਬਣਨ ਦਿਆ ਸੀ ਤੇ ਲਾਗੇ ਹੀ ਰੋਟੀਆਂ ਦਾ ਢੇਰ ਲੱਗਾ ਹੋਇਆ, ਜਿਹੜੀਆਂ ਪਹਿਲਾਂ ਕਿਤੇ ਬਣਾਈਆਂ ਤੇ ਉੱਥੇ ਸੁੱਟੀਆਂ। ਕਮ ਸੇ ਕਮ ਵੀ 2-4 ਮਣ ਹੋਣੀਆਂ ਜਿਹੜੀਆਂ ਰੋਟੀਆਂ। ਤੇ ਸੋ ਇਦਾਂ ਨਹੀਂ ਕਰਨਾ ਚਾਹੀਦਾ। ਪਰਮਾਤਮਾ ਨੇ ਜੇ ਤੁਹਾਨੂੰ ਰਿਜ਼ਕ ਦਿੱਤਾ ਤੇ ਉਹਨੂੰ ਥੋੜਾ ਸੰਭਾਲ ਕੇ ਵਰਤੋ। ਫਿਰ ਕਹਿੰਦੇ ਨਾ, ਜੇ ਕਿਸੇ ਨੂੰ ਇੱਕ ਰੋਟੀ ਨਾ ਮਿਲੇ, ਮੰਨ ਲਓ ਤੁਸੀਂ 10 ਬੰਦਿਆਂ ਨੂੰ ਰੋਟੀਆਂ ਵਰਤਾਤੀਆਂ, ਲੰਗਰ ਵਰਤਾਤਾ, ਜੇ ਕੋਈ ਰਹਿ ਗਿਆ ਨਾ ਤੇ ਕਹਿਣਾ ਕਿ ਸਾਡੇ ਇੱਥੇ ਕੋਈ ਆਇਆ ਨਹੀਂ, ਸਾਨੂੰ ਮਿਲਿਆ ਨਹੀਂ। ਤੇ ਜੇ ਤੁਹਾਨੂੰ ਇੰਨਾ ਮਿਲਣ ਦਿਆ ਵਾ ਤੇ ਤੁਸੀਂ ਮਤਲਬ ਕਿ ਲੋਕੀ ਬਣਾ ਬਣਾ ਕੇ ਘੱਲਣ ਦੇ, ਆਪਣਾ ਟਾਈਮ ਖਰਾਬ ਕਰਨ ਦੇ, ਆਪਣੀ ਰਸਤ ਲਾਉਣ ਦੇ ਆ, ਹਨਾ। ਮਿਹਨਤ ਦੀ ਹਰ ਇੱਕ ਦੀ ਕਮਾਈ ਹੁੰਦੀ, ਜਿਹੜਾ ਵੀ ਬੰਦਾ ਦਸਵੰਧ ਦੇਣ ਦਿਆ ਉਹਦੀ ਮਿਹਨਤ ਦੀ ਕਮਾਈ ਆ। ਤੁਸੀਂ ਮਿਹਨਤ ਦੀ ਕਮਾਈ ਆ, ਤੁਸੀਂ ਇਸ ਤਰ੍ਹਾਂ ਤਾਂ ਨਾ ਕਰੋ। ਜਦੋਂ ਆਪਾਂ ਘਰੇ ਆਪਣੇ ਆਟਾ ਗੁੰਨਦੇ ਆ ਤੇ ਇੱਕ ਪੇੜਾ ਬਚ ਜੇ ਤਾਂ ਆਪਾਂ ਦਬਾ ਦਬ ਫਰਿੱਜ 'ਚ ਵਾੜ ਦਿੰਦੇ ਕਿ ਕਿਤੇ ਖਰਾਬ ਨਾ ਹੋ ਜੇ, ਰਾਤ ਨੂੰ ਪਕਾ ਲਾਂਗੇ। ਜੇ ਦੋ ਰੋਟੀਆਂ ਬਚ ਜਾਂਦੀਆਂ ਵਾ ਤੇ ਆਪਾਂ ਜਾਂ ਤੇ ਕਿਸੇ ਕੋਈ ਜਾਨਵਰ ਆ ਤੇ ਪਾਉਂਦੇ, ਨਹੀਂ ਤੇ ਆਪਾਂ ਕਦੀ ਕਦੀ ਗਰਮ ਕਰਕੇ ਖੁਦ ਖਾ ਲੈਂਦੇ ਆ। ਤੇ ਆਪਾਂ ਦੂਸਰਿਆਂ ਦੀ ਮਿਹਨਤ ਦੀ ਕਮਾਈ, ਉਹ ਇੰਨਾ ਬੜਾ ਹੀ ਦੁੱਖ ਲੱਗਾ। ਇੱਕ ਜਗ੍ਹਾ ਤੇ ਕਣਕ ਸੁੱਟੀ ਪਈ, ਕਣਕ ਹੀ ਪਈ ਹੋਈ ਆ, ਸਰੋਂ ਵਾ, ਕਣਕ ਵਾ, ਇਦਾਂ ਜਿੱਦਾਂ ਕਿਤੇ ਬੋਰੇ ਲਾਏ ਆ ਤੇ ਬੋਰੇ ਜਾਂ ਤੇ ਬੋਰੇ ਫਟ ਗਏ ਆ, ਉੱਥੇ ਡੁੱਲ ਗਈ ਆ, ਜਾਂ ਫਿਰ ਚੁੱਕਣ ਚੁਕਾਉਣ ਵਾਲਿਆਂ ਦੇ ਖੋਹਾ ਮਾਹੀ ਦੇ ਵਿੱਚ, ਹਨਾ। ਜਿਹੜੇ ਵੀ ਭੈਣ ਭਰਾ ਵੀ ਰਾਸ਼ਨ ਵਰਤਾ ਕੇ ਜਾਂਦੇ ਆ, ਉਹਨਾਂ ਨੂੰ ਵੀ ਥੋੜਾ ਜਿਹਾ ਹਿਸਾਬ ਨਾਲ ਵੇਖ ਕੇ ਦੇਣਾ ਚਾਹੀਦਾ। ਬਾਕੀ ਕਈ ਇਦਾਂ ਦੇ ਜਿਹੜੇ ਦੂਰ ਦੁਰਾਡੇ ਘਰ ਨਾ, ਜਿਹੜੇ ਕੱਲੇ ਕੱਲੇ ਘਰ, ਉਹਨਾਂ ਤੱਕ ਕਈਆਂ ਤੱਕ ਕੁਝ ਪਹੁੰਚਿਆ ਨਹੀਂ ਆ ਤੇ ਕਈ ਜਿਨ੍ਹਾਂ ਨੇ ਘਰ ਭਰ ਲਏ ਆ ਤੇ ਜਿਹੜੇ ਕਈ ਇਹੋ ਜਿਹੇ ਜਿਹੜੇ ਸਾਂਭ ਨਹੀਂ ਸਕਣ ਦੇ ਜਾਂ ਵਰਤਾ ਨਹੀਂ ਸਕਣ ਦੇ। ਰੋਡ ਤੇ ਇੰਨਾ, ਮਤਲਬ ਇੰਨਾ ਅੰਨ ਅਨਾਜ ਖਰਾਬ ਹੋਣਾ, ਬਰਬਾਦੀ ਹੋਣੀ, ਇਹ ਮਤਲਬ ਇਹ ਚੰਗੀ ਗੱਲ ਨਹੀਂ ਆ, ਕਿਉਂਕਿ ਅਨਾਜ ਵਿੱਚ ਵੀ ਪਰਮਾਤਮਾ ਵਸਦਾ ਵਾ ਤੇ ਜੇ ਆਪਾਂ ਅਨਾਜ ਦੀ ਬਰਬਾਦੀ ਕਰਾਂਗੇ ਤੇ ਕਿਤੇ ਨਾ ਕਿਤੇ ਰੱਬ ਵੀ ਸਾਡੇ ਨਾਲ ਗੁੱਸੇ ਹੋ ਜਾਂਦਾ। ਇੱਕ ਬੰਨੇ ਅਸੀਂ ਅਨਾਜ ਲਈ ਜਿਹੜਾ ਵਾ ਦੁੱਖ ਕਰਨ ਦੇ ਕਿ 2-3 ਸਾਲ ਤੱਕ ਸਾਡੀਆਂ ਪੈਲੀਆਂ 'ਚ ਕੁਛ ਹੋਣਾ ਨਹੀਂ, ਤੇ ਜਿਹੜਾ ਆਪਾਂ ਉੱਥੇ ਇੰਨਾ ਬਰਬਾਦ ਕਰਨ ਦੇ, ਉਹ ਵੀ ਤੇ ਕਿਸੇ ਨੇ ਕਮਾਇਆ ਵਾ, ਹੈਂ। ਜੇ ਕੋਈ ਵੀਰ ਭਰਾ ਆਪਣਾ ਦਸਵੰਧ ਬਾਹਰੋਂ ਘੱਲਣ ਦਿਆ ਵਾ ਤੇ ਉਹ ਟਰਾਲੇ ਚਲਾਉਂਦੇ, ਰਾਤ ਰਾਤ ਭਰ ਜਾਗਦੇ ਆ, ਹੈਂ, ਮਿਹਨਤ ਕਰਦੇ ਆ, ਤੇ ਤੁਹਾਨੂੰ ਆਪਣੇ ਮਿਹਨਤ ਦੀ ਕਮਾਈ 'ਚੋਂ ਦਸਵੰਧ ਦੇਣ ਦੇ, ਘਲਾਉਣ ਦੇ ਕਿ ਸਾਡੇ ਭੈਣ ਭਰਾ ਮੁਸ਼ਕਲ 'ਚ ਵਾ, ਹਨਾ।
ਤੇ ਇਹਨਾਂ ਨੂੰ ਕੋਈ ਦਿੱਕਤ ਨਾ ਆਵੇ। ਤੇ ਜੇ ਆਪਣਾ ਕੋਈ ਮਦਦ ਕਰਨ ਡਿਆ ਤੇ ਫਿਰ ਆਪਾਂ ਨੂੰ ਵੀ ਥੋੜ੍ਹਾ ਜਿਹਾ ਸਮਝਣਾ ਚਾਹੀਦਾ ਵਾ। ਸੋ ਇਹ ਗੱਲਾਂ ਹੈਗੀਆਂ ਵਾ, ਮਤਲਬ ਕਿ ਇੱਕਦਮ ਜਿਹੜੇ ਆ ਥੱਲੜੇ ਇੱਕਦਮ ਬੋਲਦੇ ਨਾ, ਗਰਾਊਂਡ ਤੇ ਜਾ ਕੇ ਵੇਖਣ ਵਾਲੀਆਂ ਚੀਜ਼ਾਂ ਵਾ। ਅਸੀਂ ਸਿਰਫ ਉੱਤੋਂ ਉੱਤੋਂ ਚੀਜ਼ਾਂ ਵੇਖਦੇ, ਜਿਹੜੀਆਂ ਸਾਡੀਆਂ ਬਰਬਾਦ ਚੀਜ਼ਾਂ ਹੁੰਦੀਆਂ ਉਹਨਾਂ ਨੂੰ ਅਸੀਂ ਨਹੀਂ ਵੇਖਦੇ। ਜਦੋਂ ਸਾਨੂੰ ਚੀਜ਼ ਨਹੀਂ ਮਿਲਦੀ ਤੇ ਉਦੋਂ ਸਾਨੂੰ ਜਿਹੜਾ ਵਾ ਅਫਸੋਸ ਹੁੰਦਾ ਵਾ। ਜੇ ਜਦੋਂ ਮਿਲ ਜਾਂਦੀ ਆ ਤੇ ਫਿਰ ਅਸੀਂ ਉਹਨੂੰ ਸੰਭਾਲਦੇ ਨਹੀਂ ਆ। ਤੇ ਬਾਕੀ ਵੀਡੀਓ ਇੱਕ ਦੋ ਹੀ ਮੈਂ ਵੀਡੀਓ ਵੇਖੀਆਂ, ਮੈਂ ਤੁਹਾਨੂੰ ਦੱਸਿਆ ਕਿ ਫੋਨ ਵੇਖਣ ਦਾ ਤੇ ਟਾਈਮ ਨਹੀਂ ਲੱਗਦਾ। ਇੱਕ ਦੋ ਵੀਡੀਓ ਵੇਖੀਆਂ, ਉਹਦੇ 'ਚ ਮੈਂ ਵੇਖਿਆ, ਮੈਨੂੰ ਬੜਾ ਦੁੱਖ ਲੱਗਾ। ਚਲੋ ਪਰਮਾਤਮਾ ਸਭ ਭਲੀ ਕਰਨ, ਸਾਰੇ ਭੈਣ ਭਰਾ ਆਪਣੇ ਘਰਾਂ ਵਿੱਚ ਵਸਦੇ ਰਸਦੇ ਹੋਣ। ਜਿਹੜੇ ਹੁਣ ਪਿੱਛੇ ਪੈ ਗਏ ਆ ਵਸਣ 'ਚ, ਹੁਣ ਟਾਈਮ ਤੇ ਲੱਗੂਗਾ ਹੀ। ਬਾਕੀ ਚਲੋ ਮਿਲਦੇ ਆਪਾਂ ਇੱਕ ਨਵੇਂ ਸੀਨ ਦੇ ਨਾਲ, ਕਿਉਂਕਿ ਗੱਲਾਂ ਬਾਤਾਂ ਮੈਂ 7 ਮਿੰਟ ਤੁਹਾਡੇ ਨਾਲ ਗੱਲਾਂ ਕਰ ਲਈਆਂ, ਸੋ ਗੱਲਾਂ ਬਹੁਤ ਹੋ ਗਈਆਂ ਵਾ। ਆਪਾਂ ਹੁਣ ਮਿਲਦੇ ਹਾਂ ਇੱਕ ਨਵੇਂ ਸੀਨ ਦੇ ਨਾਲ।
ਫਿਰ ਆਪਾਂ ਗਏ ਬੈਂਕ ਦੇ ਵਿੱਚ, ਉੱਥੇ ਮੈਂ ਆਪਣਾ ATM ਦਾ ਕੰਮ ਕਰਾਇਆ। ATM ਮੇਰਾ ਗੁੰਮ ਹੋ ਗਿਆ ਸੀ, ਉਹਨੂੰ ਕੀਤਾ ਬਲੌਕ ਤੇ ਨਵਾਂ ਕੀਤਾ ਅਪਲਾਈ। ATM ਦਾ ਕੰਮ ਕਰਾਉਣ ਤੋਂ ਬਾਅਦ ਮੈਂ ਸੋਚਿਆ ਕਿ ਮੈਂ ਵੰਸ਼ ਦੇ ਸਕੂਲ ਜਾਂਦੀ ਹਾਂ, ਪਰ ਫਿਰ ਮੈਂ ਕਿਹਾ ਨਹੀਂ, ਮੈਂ ਜੇ ਉੱਧਰ ਗਈ ਤੇ ਮੇਰਾ ਦੂਸਰਾ ਕੰਮ ਰਹਿ ਜਾਣਾ। ਉੱਥੋਂ ਫਿਰ ਆਪਾਂ ਨਿਕਲੇ ਬਾਹਰ। ਬਾਹਰ ਨਿਕਲਣ ਤੋਂ ਬਾਅਦ ਮੈਂ ਫਿਰ ਤੋਂ ਲਿਆ ਟੈਂਪੂ। ਟੈਂਪੂ ਫੜ ਕੇ ਤੇ ਮੈਂ ਆ ਗਈ ਪੋਸਟ ਆਫਿਸ 'ਚ। ਉੱਥੇ ਥੋੜ੍ਹਾ ਕੰਮ ਸੀ, ਉੱਥੇ ਲਾਈਟ ਬੰਦ ਸੀ ਤੇ ਕਮ ਸੇ ਕਮ ਵੀ 1 ਤੋਂ 1.5 ਘੰਟਾ ਮੈਨੂੰ ਉੱਥੇ ਹੀ ਲੱਗ ਗਿਆ। ਲਾਈਟ ਉੱਥੇ ਸਵੇਰ ਦੀ ਬੰਦ ਸੀ, ਇਨਵਰਟਰ ਦਾ ਵੀ ਕੰਮ ਨਹੀਂ ਸੀ। ਤੇ ਫਿਰ ਮੈਂ ਆ ਗਈ ਘਰ। ਘਰ ਆ ਕੇ ਦੁਪਹਿਰ ਦੀ ਬਣਾਈ ਰੋਟੀ। ਇੱਧਰ ਦੇਖਿਆ ਕਿ ਥੋੜ੍ਹੇ ਬੱਦਲ ਹੋ ਗਏ ਆ, ਮੈਂ ਕਿਹਾ ਕਿਤੇ ਮੀਂਹ ਨਾ ਆ ਜੇ, ਕੰਬਲਾਂ ਨੂੰ ਚੁੱਕ ਲਾਂਗੇ। ਰੋਟੀ ਵਿੱਚ ਬਣਾਇਆ ਆਪਾਂ ਜਰਦਾ ਤੇ ਦਹੀਂ। ਬੱਚੇ ਕਹਿੰਦੇ ਅੱਜ ਜਰਦਾ ਖਾਣਾ, ਦਹੀਂ ਖਾਣਾ। ਬੱਦਲ ਬਹੁਤ ਹੋਏ ਪਰ ਮੀਂਹ ਨਹੀਂ ਆਇਆ ਸ਼ਾਮਾਂ ਤੱਕ। ਤੇ ਫਿਰ ਮੈਂ ਥੱਕ ਗਈ, ਥਕਾਵਟ ਹੋ ਜਾਂਦੀ ਆ ਬਾਹਰ। ਤੇ ਇੱਧਰ ਸਵੇਰ ਦੀ ਹੋ ਗਈ ਸੀ ਅੱਜ ਦੀ ਮਾਰਨਿੰਗ। ਸਭ ਤੋਂ ਪਹਿਲਾਂ ਸਵੇਰੇ ਸਾਡੇ ਛੱਤ ਤੇ ਆਏ ਕਬੂਤਰ ਤੇ ਟਾਈਮ ਹੀ 6 ਵਜੇ ਦਾ। ਤੇ ਮੈਂ ਆਖਿਆ ਚਲੋ ਇਹਨਾਂ ਦੀ ਅੱਜ ਥੋੜ੍ਹੀ ਜਿਹੀ ਵੀਡੀਓ ਸ਼ੂਟ ਕਰਦੇ ਹਾਂ। ਉਸ ਤੋਂ ਬਾਅਦ ਵੰਸ਼ ਨੂੰ ਉਠਾਇਆ, ਵੰਸ਼ ਨੂੰ ਕੀਤਾ ਤਿਆਰ, ਰੋਟੀ ਬਣਾ ਕੇ ਉਹਨੂੰ ਖਵਾਈ, ਮੈਂ ਚਾਹ ਪੀਤੀ, ਨਾਸ਼ਤਾ ਕੀਤਾ। ਸਾਰਾ ਕੁਝ ਕਰਨ ਤੋਂ ਬਾਅਦ ਵੰਸ਼ ਨੂੰ ਆਪਾਂ ਤੋਰਿਆ। ਵੰਸ਼ ਨੂੰ ਤੋਰਨ ਤੋਂ ਬਾਅਦ ਮੈਂ ਥੋੜ੍ਹੀ ਜਿਹੀ ਗਮਲਿਆਂ ਦੇ ਵਿੱਚੋਂ ਚਲਾਈ ਤੋੜੀ। ਚਲਾਈ ਤੋੜ ਕੇ ਮੈਂ ਸੋਚਿਆ ਅੱਜ ਉਹਦਾ ਬਣਾਉਂਦੇ ਥੋੜ੍ਹਾ ਜਿਹਾ ਭੁਜੀਆ ਸਾਗ, ਜਿਹੜਾ ਕਿ ਖਾਣ 'ਚ ਕਦੀ ਕਦੀ ਬਹੁਤ ਸਵਾਦ ਲੱਗਦਾ, ਤੇ ਨਾਲੇ ਬਣਾਉਣੀ ਚਿੱਟੇ ਚਣਿਆਂ ਦੀ ਸਬਜ਼ੀ। ਮੈਂ ਉਹਦੀ ਵੀ ਤਿਆਰੀ ਕਰ ਲਈ ਨਾਲ ਦੇ ਨਾਲ, ਕਿਉਂਕਿ ਸਵੇਰ ਦੇ ਟਾਈਮ ਅੱਜ ਸਬਜ਼ੀ ਨਹੀਂ ਤੇ ਨਵਦੀਪ ਨੇ ਨਾਸ਼ਤਾ ਕਰਨਾ ਸੀ, ਤੇ ਮੈਂ ਕਿਹਾ ਚਲੋ ਇੱਕੇ ਵਾਰ ਰੋਟੀ ਸਬਜ਼ੀ ਬਣਾ ਲੈਂਦੇ ਹਾਂ, ਦੁਪਹਿਰ ਦੇ ਵੀ ਸਾਡੇ ਕੰਮ ਆ ਜੂਗੀ। ਤੇ ਇੱਥੇ ਮੈਂ ਦੇਖਣ ਡਈ ਕਿ ਸੂਰਜ ਨਿਕਲਿਆ, ਬੜਾ ਹੀ ਸੋਹਣਾ ਲੱਗਣ ਡਿਆ ਸੀ ਚੜ੍ਹਦਾ ਸੂਰਜ ਇੱਕਦਮ। ਕਿਰਨਾਂ ਜਿਹੜੀਆਂ ਬੜੀਆਂ ਸੋਹਣੀਆਂ ਲੱਗਦੀਆਂ ਵਾ, ਚੀਂ ਚੀਂ ਜਿਹੜੀ ਹੁੰਦੀ ਆ। ਫਿਰ ਮੈਂ ਕੰਬਲਾਂ ਨੂੰ ਤਾਰ ਤੇ ਪਾ ਤਾ, ਇੱਕ ਬਾਲਕੋਨੀ 'ਚ ਪਾਇਆ। ਹਜੇ ਧੁੱਪ ਨਹੀਂ ਆਈ ਸੀ ਤੇ ਹੁਣ ਧੁੱਪ ਮਾੜੀ ਮਾੜੀ ਆਉਂਦੀ ਸੀ। ਸਬਜ਼ੀ ਦਾ ਆਪਾਂ ਕਰਨ ਡੈ ਪਏ ਤਿਆਰੀ। ਤੇ ਚਲਾਈ ਵੇਖਣ 'ਚ ਕਿੰਨੀ ਸੋਹਣੀ ਲੱਗਣ ਡਈ ਹੈ ਨਾ। ਇਹ ਮੈਂ ਗਮਲਿਆਂ ਦੇ ਵਿੱਚ ਤੋੜੀ, ਜਦੋਂ ਗਮਲਿਆਂ 'ਚ ਚਲਾਈ ਹੋਈ ਤੇ ਮੈਂ ਨਾ ਪੁੱਟੀ ਨਹੀਂ, ਉਹਨਾਂ ਨੂੰ ਹੋਰ ਪਾਣੀ ਪਾਇਆ ਤੇ ਦੋ ਤਿੰਨ ਬੂਟੇ ਬੜੇ ਵਧੀਆ ਹੋ ਗਏ। ਤੇ ਉਹਨਾਂ 'ਚ ਤੋੜ ਕੇ ਮੈਂ ਨਾ ਦੂਸਰੇ ਤੀਸਰੇ ਦਿਨ ਨਾ ਥੋੜ੍ਹੇ ਜਿਹੇ ਆਪਣੇ ਜੋਗੀ ਭੁਰਜੀ ਬਣਾ ਲੈਂਦੀ ਹਾਂ, ਕਦੀ ਆਲੂ ਪਾ ਲੈਂਦੀ, ਕਦੀ ਨਹੀਂ ਪਾਉਂਦੀ ਹਾਂ। ਤੇ ਚਲੋ ਬਈ, ਅੱਜ ਦਾ ਸਾਡਾ ਜਿਹੜਾ ਸਵੇਰ ਦਾ 8 ਵਜੇ ਤੱਕ ਦਾ ਇਹ ਸਾਰਾ ਬਲੌਗ ਸੀ ਤੇ ਮੈਂ ਹੁਣੇ ਵੀਡੀਓ ਅਪਲੋਡ ਕਰਨ ਲੱਗੀ ਸੀ। ਸੋ ਵੀਡੀਓ ਚੰਗੀ ਲੱਗੇ ਤੇ like, share, comment ਕਰ।